ਖਬਰਾਂ ਸੁਣ ਰਹੇ ਹੋ ਦੇਖ ਰਹੇ ਹੋ ਇਸ ਵਡੇ ਕਿ ਸਾਡੀ ਪਾਰਟੀ ਦੇ ਇੱਕ ਐਮਐਲਏ ਐਮਐਲਏ ਜਿਹੜੇ ਸਨੌਰ ਤੋਂ ਨੇ ਹਰਮੀਤ ਸਿੰਘ ਪਠਾਨ ਮਾਜਰਾ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ ਸਵੇਰੇ ਔਰ ਇਹ ਪਤਾ ਲੱਗ ਰਿਹਾ ਹੈ ਕਿ ਉਹ ਹਿਰਾਸਤ ਦੇ ਵਿੱਚੋਂ ਫਰਾਰ ਹੋਏ ਨੇ ਉਹਨਾਂ ਦੇ ਨਾਲ ਦੇ ਕੁਝ ਸਾਥੀ ਸੀਗੇ ਔਰ ਕੁਝ ਹਥਿਆਰ ਵਗੈਰਾ ਬਰਾਮਦ ਹੋਣਾਂ ਦੀ ਗੱਡੀ ਦੇ ਵਿੱਚੋਂ ਹੋਏ ਨੇ ਜਿਹੜਾ ਜੋ ਜਾਣਕਾਰੀ ਤੁਸੀਂ ਚੈਨਲਾਂ ਦੇ ਉੱਤੇ ਵੀ ਦੇਖ ਰਹੇ ਹੋ ਇਸ ਵੇਲੇ ਹਰਾਸਤ ਦੇ ਵਿੱਚ ਉਹਨਾਂ ਨੂੰ ਕਿਉਂ ਲਿਆ ਗਿਆ ਕਿਉਂਕਿ ਪਾਰਟੀ ਦੇ ਤੌਰ ਦੇ ਤੇ ਮੈਂ ਤੁਹਾਨੂੰ ਕੁਝ ਇਹ ਇਸ ਕਰਕੇ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਉਹ ਸਾਡੀ ਪਾਰਟੀ ਦੇ ਐਮ ਐਲ ਏ ਨੇ ਉਹ ਮੈਂ ਜਾਣਕਾਰੀ ਕੋਈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਇੱਕ ਔਰਤ ਨੇ ਉਹਨਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਉਸ ਔਰਤ ਨੇ ਇਹ ਕਹਿਣਾ ਹੈ ਕਿ 2021 ਤੋਂ ਉਹ ਸੰਪਰਕ ਦੇ ਵਿੱਚ ਸੀ ਰਿਲੇਸ਼ਨ ਦੇ ਵਿੱਚ ਸੀ ਐਮਐਲਏ ਸਾਹਿਬ ਦੇ ਨਾਲ ਜਿਹੜੇ ਹੁਣ ਐਮਐਲਏ ਨੇ ਉਦੋਂ ਐਮਐਲਏ ਨਹੀਂ ਸਨ ਉਹਨੇ ਇਹ ਵੀ ਕਿਹਾ ਕਿ ਉਹਦੇ ਨਾਲ ਗੁਰਦੁਆਰੇ ਜਾ ਕੇ ਵਿਆਹ ਕਰਵਾਇਆ ਸੀ 22 ਦੇ ਵਿੱਚ ਉਹ ਐਮਐਲਏ ਬਣਦੇ ਨੇ ਔਰ ਜਿਹੜੇ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਜਦੋਂ ਇਲੈਕਸ਼ਨ ਲੰਨੀ ਸੀ ਉਹਦੇ ਵਿੱਚ ਵੀ ਉਹਨਾਂ ਨੇ ਇਹਦਾ ਜ਼ਿਕਰ ਜਿਹੜਾ ਵਿਆਹ ਦਾ ਕੀਤਾ ਸੀਗਾ ਉਸ ਔਰਤ ਨੇ ਇਹ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਉਹ ਸੰਪਰਕ ਕਰ ਰਹੀ ਸੀ ਉਹਨਾਂ ਨੂੰ ਉਸ ਔਰਤ ਨੂੰ ਆਪਣੇ ਨਾਲ ਸਬੰਧ ਜਿਹੜੇ ਉਹ ਰੱਖਣ ਦੇ ਵਾਸਤੇ ਉਸ ਔਰਤ ਨੇ ਇਹ ਕਿਹਾ ਕਿ ਉਹ ਇਹਦੀ ਜਾਣਕਾਰੀ ਪੁਲਿਸ ਨੂੰ ਦੇਊਗੀ ਇਹ ਅਗਸਤ ਮਹੀਨੇ ਦੇ ਅਖੀਰਲੇ ਹਫਤੇ ਦੀ ਗੱਲ ਹੈ ਸਾਰੀਆਂ ਜੋ ਕੁਝ ਹੋ ਰਿਹਾ ਹੈ ਜਦੋਂ ਉਹਨੇ ਪੁਲਿਸ ਦੀ ਧਮਕੀ ਦਿੱਤੀ ਤਾਂ ਐਮਐਲਏ ਹਰਬੀਤ ਸਿੰਘ ਪਠਾਨ ਬਾਜਰਾ ਨੇ ਪਾਰਟੀ ਦੇ ਕੁਝ ਸੀਨੀਅਰ ਨੇਤਾਵਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੰਪਰਕ ਹੋਇਆ ਵੀ ਪਰ ਕਿਉਂਕਿ ਪਾਰਟੀ ਜਿਹੜੀ ਹੈ ਜਿਵੇਂ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰੀ 트리플 ਸੀ ਦੀ ਗੱਲ ਕਰਦੇ ਆ ਉਹਦੇ ਵਿੱਚੋਂ ਇੱਕ ਸੀ ਜਿਹੜਾ ਉਹ ਕਰੈਕਟਰ ਹੈ ਇਸ ਤਰ੍ਹਾਂ ਦੇ ਮਾਮਲਿਆਂ ਦੇ ਉੱਤੇ ਪਾਰਟੀ ਕਦੀ ਕਿਸੇ ਦੀ ਮਦਦ ਨਹੀਂ ਕਰਦੀ ਚਾਹੇ ਉਹ ਪਾਰਟੀ ਦੇ ਵਿੱਚ ਕਿਸੇ ਵੀ ਅਹੁਦੇ ਦੇ ਉੱਤੇ ਹੋਵੇ ਜਦੋਂ ਐਮਐਲਏ ਸਾਹਿਬ ਨੂੰ ਇਹ ਪਤਾ ਲੱਗਿਆ ਕਿ ਉਹਨਾਂ ਦੇ ਉੱਤੇ ਪੁਲਿਸ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਆ ਤਾਂ ਉਹਨਾਂ ਨੇ ਪਿਛਲੇ 2-3 ਦਿਨ ਤੋਂ ਧਿਆਨ ਡਾਇਵਰਟ ਕਰਨ ਦੇ ਵਾਸਤੇ ਇਹ ਈਸ਼ੂ ਬਣਾਉਣਾ ਸ਼ੁਰੂ ਕਰ ਦਿੱਤਾ ਜਿਹੜਾ ਤੁਸੀਂ ਸੁਣਿਆ ਪਾਣੀ ਆਉਣ ਵਾਲਾ ਕਿ ਉਹ ਲੋਕਾਂ ਨੂੰ ਇਹ ਦੱਸ ਸਕਣ ਕਿ ਉਹਦੇ ਉੱਤੇ ਪੁਲਿਸ ਕੋਈ ਕਾਰਵਾਈ ਕਰ ਸਕਦੀ ਹੈ ਈਵਨ ਜੇ ਤੁਸੀਂ ਵੀਡੀਓਜ਼ ਵੇਖੀਆਂ ਨੇ ਤਾਂ ਉਹ ਰਾਤ ਤੋਂ ਵੀਡੀਓ ਲਗਭਗ ਇਹ ਪਾ ਰਹੇ ਨੇ ਕਿ ਉਹਦੇ ਉੱਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਹੋ ਸਕਦੀ ਹੈ ਉਹਨਾਂ ਦੇ ਨੇੜੇ ਤੇਲੇ ਵਾਲੇ ਜਿਹੜੇ ਵੀਡੀਓ ਪਾ ਰਹੇ ਨੇ ਇਹਦਾ ਮਤਲਬ ਉਹਨਾਂ ਨੂੰ ਇਹ ਪਤਾ ਲੱਗਿਆ ਸੀਗਾ ਜਾਂ ਉਹਨਾਂ ਨੂੰ ਪਤਾ ਸੀ ਕਿ ਉਸ ਔਰਤ ਨੇ ਸ਼ਿਕਾਇਤ ਜਿਹੜੀ ਹੈ ਉਹ ਪੁਲਿਸ ਨੂੰ ਦਿੱਤੀ ਹੈ ਕਿ ਉਹ ਇਹ ਵੀ ਕਿਹਾ ਉਸ ਔਰਤ ਨੇ ਆਪਣੀ ਸ਼ਿਕਾਇਤ ਦੇ ਵਿੱਚ ਕਿ ਉਹਨੂੰ ਇਹ ਧਮਕੀ ਦਿੱਤੀ ਗਈ ਕਿ ਉਹਨਾਂ ਦੇ ਕੋਲੇ ਉਹਦੀਆਂ ਇਤਰਾਜਯੋਗ ਵੀਡੀਓਜ਼ ਤੇ ਫੋਟੋਆਂ ਨੇ ਜੇਕਰ ਉਹ ਪੁਲਿਸ ਦੇ ਕੋਲੇ ਗਈ ਤਾਂ ਉਹ ਇਹਨਾਂ ਨੂੰ ਵਾਇਰਲ ਕਰ ਸਕਦੇ ਨੇ ਇਸੇ ਮਾਮਲੇ ਦੇ ਤਹਿਤ ਪੁਲਿਸ ਨੇ ਜਿਹੜੀਆਂ ਵੱਖ-ਵੱਖ ਧਾਰਾਵਾਂ ਨੇ ਜਿਦੇ ਵਿੱਚ ਰੇਪ ਦੀ ਧਾਰਾ ਜਿਹੜੀ ਆ ਜਾਂਦੀ ਆ ਉਹਦੇ ਤਹਿਤ ਪਰਚਾ ਦਰਜ ਕੀਤਾ ਉਸ ਸੰਦਰਭ ਦੇ ਵਿੱਚ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਗਈ ਸੀ ਉਹ ਆਪਣੇ ਪਿੰਡ ਨਹੀਂ ਸਨ ਪੁਲਿਸ ਨੇ ਉਹਨਾਂ ਦੀ ਲੋਕੇਸ਼ਨ ਵਗੈਰਾ ਲੱਭ ਕੇ ਹਰਿਆਣਾ ਤੋਂ ਉਹਨਾਂ ਨੂੰ ਸਵੇਰੇ ਹਿਰਾਸਤ ਦੇ ਵਿੱਚ ਲਿਆ ਜਿੱਥੋਂ ਹੁਣ ਤੱਕ ਦੀ ਜਿਹੜੀ ਜਾਣਕਾਰੀ ਹੈ ਕਿ ਉਹ ਹਿਰਾਸਤ ਦੇ ਵਿੱਚੋਂ ਫਰਾਰ ਨੇ ਇਹਦੇ ਸੰਬੰਧੀ ਜਿਹੜੀ ਫਰਾਰ ਹੋਣ ਸੰਬੰਧੀ ਕੋਈ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਅੱਗੇ ਫਰਦਰ ਤੁਹਾਡੇ ਨਾਲ ਸਾਂਝੀ ਕਰੂਗੀ ਪਾਰਟੀ ਪੱਧਰ ਦੇ ਤੇ ਕਿਉਂਕਿ ਉਹ ਪਾਰਟੀ ਦੇ ਐਮਐਲਏ ਨੇ ਇਹ ਜਾਣਕਾਰੀ ਤੁਹਾਨੂੰ ਦੱਸਣਾ ਜ਼ਰੂਰੀ ਸੀ ਕਿ ਅਸਲ ਦੇ ਵਿੱਚ ਇਹ ਸਾਰਾ ਜਿਹੜਾ ਜੋ ਕੁਝ ਹੋਇਆ ਜੋ ਕੁਝ ਸਵੇਰ ਦਾ ਚੱਲ ਰਿਹਾ ਉਹ ਕੀ ਸੀ